ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਨੂੰ ਕੋਈ ਦੁੱਖ ਰੋਗ ਹੈ ਜਾਂ ਜਿਨ੍ਹਾਂ ਦਾ ਬੁਖਾਰ ਨਹੀਂ ਟੁੱਟਦਾ ਜਾਂ ਕਿਸੇ ਨੂੰ ਨਾਮੁਰਾਦ ਬਿਮਾਰੀ ਹੈ, ਤਾਂ ਇਹਨਾਂ ਸਾਰੀਆਂ ਹੀ ਬਿਮਾਰੀਆਂ ਦਾ, ਦੁੱਖ ਰੋਗਾਂ ਦਾ ਨਾਸ ਕਰਨ ਵਾਲਾ ਅੱਜ ਤੁਹਾਨੂੰ ਇੱਕ ਨੁਸਖਾ ਦੱਸਾਂਗੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਇੱਕ ਸਿੱਖ ਦੀ ਮਾਂ ਨੇ ਟੈਸਟ ਕਰਵਾਇਆ ਤਾਂ ਪਤਾ ਲੱਗਾ ਕਿ ਅੱਖਾਂ ਦੇ ਪਿੱਛੋਂ ਹੀ ਰੋਸ਼ਨੀ ਭਾਵ ਕਿ ਜੋਤ ਚਲੀ ਗਈ ਹੈ। ਇਸ ਤਰ੍ਹਾਂ ਕਈ ਡਾਕਟਰਾਂ ਨੇ ਕਿਹਾ ਕਿ ਇਲਾਜ ਨਹੀਂ ਹੋ ਸਕਦਾ। ਉਹ ਗੁਰੂ ਘਰ ਰੋਜ਼ ਹੀ ਜਾਂਦੇ ਸਨ। ਉਹ ਭਾਈ ਸਾਹਿਬ ਜੀ ਦੀ ਕਥਾ ਕਰ ਰਹੇ ਸਨ ਤੇ ਗੋਬਿੰਦਗੜ੍ਹ ਮੰਡੀ ਖੰਨੇ ਦੇ ਲਾਗੇ ਛੇਵੇਂ ਪਾਤਸ਼ਾਹ ਜੀ ਉਸ ਸਥਾਨ ਤੇ ਆਏ ਹੋਏ ਸਨ ਤੇ ਉਹ ਚਾਲੀ ਦਿਨ ਉੱਥੇ ਹੀ ਜਾ ਰਹੇ ਸੀ। ਉੱਥੇ ਪਾਤਸ਼ਾਹ ਜੀ ਨੇ ਘੋੜੇ ਦੀ ਰਕਾਬ ਜਿਹੜੀ ਸੀ ਉਹਨਾਂ ਦੀ ਡਿੱਗ ਗਈ ਤੇ ਪਾਤਸ਼ਾਹ ਜੀ ਨੇ ਕਿਹਾ ਕਿ ਤੁਹਾਡੇ ਬਹੁਤ ਵੱਡੀ ਲੋਹੇ ਦੀ ਮੰਡੀ ਬਣੀ ਹੋਈ ਬਣੇਗੀ। ਉੱਥੇ ਜਾਣੀ ਕਿ ਜਿਹੜਾ ਵੀਰ ਦੀਆਂ ਮਾਂ ਦੀਆਂ ਅੱਖਾਂ ਦੀ ਰੋਸ਼ਨੀ ਬਿਲਕੁਲ ਖਤਮ ਹੋ ਰਹੀ ਸੀ, ਉਸ ਵੀਰ ਦਾ ਲੋਹੇ ਦਾ ਕੰਮ ਸੀ। ਉਹ ਲੋਹੇ ਦਾ ਕੰਮ ਕਰਿਆ ਕਰਦਾ ਸੀ। ਉਹ ਬੜੇ ਹੀ ਸੋਹਣੇ ਸ਼ਸਤਰ ਬਣਾਇਆ ਕਰਦਾ ਸੀ। ਪਾਤਸ਼ਾਹ ਜੀ ਨੇ ਕਿਹਾ ਕਿ ਤੁਸੀਂ ਸ਼ਸਤਰ ਬੜੇ ਸੋਹਣੇ ਬਣਾਉਂਦੇ ਹੋ, ਦੱਸੋ ਕੀ ਮੰਗਦੇ ਹੋ? ਉਸਨੇ ਕਿਹਾ ਕਿ ਪਾਤਸ਼ਾਹ ਜੀ, ਮੇਰੀ ਮਾਂ ਦੀਆਂ ਅੱਖਾਂ ਦੀ ਰੋਸ਼ਨੀ ਨਹੀਂ ਹੈ, ਉਹ ਵੇਖ ਨਹੀਂ ਸਕਦੇ, ਇਹਨਾਂ ਨੂੰ ਸਭ ਦਿਖਣ ਲੱਗ ਜਾਵੇ, ਬਸ ਇੰਨੀ ਕੁ ਕਿਰਪਾ ਕਰ ਦਿਓ। ਪਰ ਪਾਤਸ਼ਾਹ ਜੀ ਨੇ ਕਿਹਾ ਕਿ ਕੱਲ੍ਹ ਨੂੰ ਜੋ ਉਹ ਸਾਹਮਣੇ ਛੱਪੜ ਹੈ, ਇੱਥੇ ਕੱਲ੍ਹ ਨੂੰ ਤੁਸੀਂ ਇਸ਼ਨਾਨ ਕਰਨਾ ਹੈ ਤੇ ਆਪਣੀ ਮਾਤਾ ਜੀ ਨੂੰ ਵੀ ਇੱਥੇ ਹੀ ਇਸ਼ਨਾਨ ਕਰਵਾਉਣਾ ਹੈ। ਪਹਿਲਾਂ ਤਾਂ ਅਸੀਂ ਇੱਥੇ ਇਸ਼ਨਾਨ ਕਰਾਂਗੇ ਤੇ ਜਦੋਂ ਇਸ਼ਨਾਨ ਕਰਕੇ ਚਲੇ ਜਾਵਾਂਗੇ, ਫਿਰ ਤੁਸੀਂ ਆਪਣੀ ਮਾਤਾ ਨੂੰ ਕੇਸੀ ਭਾਵ ਕਿ ਕੇਸਾਂ ਦੇ ਨਾਲ ਇਸ਼ਨਾਨ ਕਰਵਾਉਣਾ ਹੈ ਤੇ ਵਿੱਚ ਚੁੱਭਾ ਲਵਾ ਦੇਣਾ ਹੈ। ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਵੀ ਨਾਲ ਨਾਲ ਕਰਦੇ ਰਹਿਣਾ ਹੈ। ਇਹ ਉਹ ਸਰੋਵਰ ਹੈ ਜਿੱਥੇ ਇਸ਼ਨਾਨ ਕਰਕੇ ਅੱਖਾਂ ਬੰਦ ਕਰ ਪਰਮਾਤਮਾ ਦਾ ਨਾਮ ਲੈਣ ਦੇ ਨਾਲ ਹੀ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਉਹ ਵਾਪਸ ਆ ਜਾਵੇਗੀ। ਮਾਤਾ ਜੀ ਆਏ, ਇਸ਼ਨਾਨ ਕੀਤਾ। ਜਿਵੇਂ ਹੀ ਮਾਤਾ ਜੀ ਬਾਹਰ ਨਿਕਲੇ ਤਾਂ ਉਹਨਾਂ ਨੂੰ ਸਭ ਕੁਝ ਦਿਖਣ ਲੱਗ ਗਿਆ। ਪਹਿਲਾਂ ਕੁਝ ਸਮੇਂ ਧੁੰਦਲਾ ਹੀ ਦਿਖਿਆ ਤੇ ਫਿਰ ਉਹ ਜਾ ਕੇ ਛੱਪੜ ਦੇ ਵਿੱਚ ਵੜ ਗਏ ਤੇ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਆ ਗਈ। ਜਿਸ ਥਾਂ ਵਾਹਿਗੁਰੂ ਨਿਗਾਹ ਕਰ ਦਿੰਦੇ ਹਨ, ਉਸ ਦੇ ਫਿਰ ਵਾਰੇ ਨਿਆਰੇ ਹੋ ਜਾਂਦੇ ਹਨ। ਗੱਲ ਸਿਰਫ ਸੰਗਤ ਜੀ ਵਿਸ਼ਵਾਸ ਦੀ ਹੈ, ਸ਼ਰਧਾ ਦੀ ਹੈ, ਭਾਵਨਾ ਦੀ ਹੈ। ਉੱਥੇ ਫਿਰ ਸਭ ਕੁਝ ਹੀ ਹਾਸਲ ਹੋ ਸਕਦਾ ਹੈ। ਭਾਵਨਾ ਦੀ ਗੱਲ ਇਸ ਕਰਕੇ ਹੈ ਕਿ ਉੱਥੇ ਪਰਮਾਤਮਾ ਜੀ ਸਾਰੀਆਂ ਹੀ ਬਰਕਤਾਂ ਦਿੰਦੇ ਹਨ। ਕਹਿੰਦੇ ਹਨ ਬਰਨਾਲੇ ਦੇ ਕੋਲ ਇੱਕ ਹੰਡਿਆਲੀ ਪਿੰਡ ਹੈ ਤੇ ਉੱਥੇ ਜਦੋਂ ਗੁਰੂ ਤੇਗ ਬਹਾਦਰ ਜੀ ਗਏ, ਉੱਥੇ ਸਭ ਪਾਸੇ ਬੁਖਾਰ ਹੀ ਬੁਖਾਰ ਦੇ ਨਾਲ ਲੋਕ ਮਰ ਰਹੇ ਸਨ। ਸੇਵਿਆਂ ਦੇ ਵਿੱਚ ਤਾਂ ਕਹਿ ਲਓ ਕਿ ਲਾਈਨਾਂ ਹੀ ਲੱਗ ਪਈਆਂ ਸਨ, ਕਿਉਂਕਿ ਬੁਖਾਰ ਦਾ ਕੋਈ ਤੋੜ ਹੀ ਨਹੀਂ, ਕੋਈ ਇਲਾਜ ਹੀ ਨਹੀਂ ਲੱਭ ਰਿਹਾ ਸੀ। ਪਾਤਸ਼ਾਹ ਜੀ ਨੇ ਪੁੱਛਿਆ ਕਿ ਹੋਇਆ ਤਾਂ ਦੱਸਿਆ ਇੱਥੇ ਹਰ ਪਾਸੇ ਬੁਖਾਰ ਨੇ ਸਾਰਿਆਂ ਨੂੰ ਲਪੇਟ ਵਿੱਚ ਲਿਆ ਹੈ। ਸਾਹਮਣੇ ਪਾਣੀ ਸੀ ਤੇ ਪਾਤਸ਼ਾਹ ਜੀ ਨੇ ਕਿਹਾ ਕਿ ਉਹ ਸਾਹਮਣੇ ਜਿਹੜਾ ਜਲ ਹੈ, ਉੱਥੇ ਜਾ ਕੇ ਸਾਰੇ ਇਸ਼ਨਾਨ ਕਰ ਲਓ। ਅੱਗੋਂ ਮਨੁੱਖ ਕਹਿੰਦੇ, ਉੱਥੇ ਤਾਂ ਲੋਕ ਕੱਪੜੇ ਧੋ ਕੇ ਜਾਂਦੇ ਹਨ ਤੇ ਉੱਥੇ ਕੋਈ ਵੀ ਨਹੀਂ ਵੜਦਾ ਨਹਾਉਣ ਦੇ ਲਈ। ਉੱਥੇ ਜੋ ਦਿਮਾਗ ਦੇ ਘੋੜੇ ਹਰ ਸਮੇਂ ਅਸੀਂ ਜ਼ਿਆਦਾ ਭਜਾ ਲੈਂਦੇ ਹਾਂ। ਜਦੋਂ ਵੀ ਸਾਨੂੰ ਸੰਤ ਮਹਾਂਪੁਰਖ ਜੀ ਕੁਝ ਵੀ ਦੱਸਦੇ ਹਨ ਤਾਂ ਅਸੀਂ ਆਪਣੇ ਦਿਮਾਗ ਦੇ ਨਾਲ ਜ਼ਿਆਦਾ ਸੋਚਣ ਲੱਗ ਜਾਂਦੇ ਹਾਂ। ਅਸੀਂ ਆਪਣੇ ਦਿਮਾਗ ਨੂੰ ਜ਼ਿਆਦਾ ਘੁਮਾਉਂਦੇ ਹਾਂ, ਪਰ ਬਚਨਾਂ ਨੂੰ ਨਹੀਂ ਘੁਮਾਉਂਦੇ। ਫਿਰ ਪਾਤਸ਼ਾਹ ਜੀ ਨੇ ਕਿਹਾ ਕਿ ਤੂੰ ਚੱਲਿਆ ਤਾਂ ਜਾ, ਵਸਤਰਾਂ ਦੇ ਸਹਿਤ ਹੀ ਉੱਥੇ ਡੁਬਕੀ ਲਗਾ। ਕਹਿੰਦਾ ਜੀ ਚਲੋ ਹੁਣੇ ਜਾ ਕੇ ਮੈਂ ਆਉਂਦਾ ਹਾਂ ਇਸ਼ਨਾਨ ਕਰਕੇ। ਬਾਬਾ ਜੀ ਕਹਿੰਦੇ ਕਿ ਹੁਣ ਤੂੰ ਇਸ਼ਨਾਨ ਕਰਕੇ ਆ, ਤੇ ਜਦੋਂ ਜਾਂਦਾ ਹੈ ਤਾਂ ਇਸ਼ਨਾਨ ਕਰਕੇ ਵਾਪਸ ਆਉਂਦਾ ਹੈ ਤਾਂ ਉਸਦਾ ਬੁਖਾਰ ਉਤਰ ਜਾਂਦਾ ਹੈ ਤੇ ਉਸਦਾ ਸਰੀਰ ਨੌ ਬਰ ਨੌ ਹੋ ਜਾਂਦਾ ਹੈ। ਉਸ ਪਿੰਡ ਫਿਰ ਰੌਲਾ ਪੈ ਜਾਂਦਾ ਹੈ, ਸਾਰਾ ਸਾਰਿਆਂ ਨੂੰ ਜਾ ਕੇ ਦੱਸਦਾ ਹੈ ਕਿ ਕਿਸ ਤਰ੍ਹਾਂ ਮੈਂ ਉੱਥੇ ਇਸ਼ਨਾਨ ਕੀਤਾ ਤੇ ਇਸ਼ਨਾਨ ਕਰਕੇ ਮੈਂ ਮੇਰਾ ਸਰੀਰ ਨੌ ਬਰ ਨੌ ਹੋ ਗਿਆ। ਸਾਰਾ ਇਲਾਕਾ ਇਕੱਠਾ ਹੋ ਕੇ ਉੱਥੇ ਇਸ਼ਨਾਨ ਕਰਕੇ ਠੀਕ ਹੋ ਜਾਂਦਾ ਹੈ। ਉਹੀ ਚੀਜ਼ ਦਿਖਾਈ ਕਾਗੋ ਹੰਸ ਕਰੇ, ਹਰਿਮੰਦਰ ਸਾਹਿਬ ਚਲੇ ਜਾਓ, ਸਭ ਹੀ ਦੁੱਖ ਦੂਰ ਹੋ ਜਾਂਦੇ ਹਨ। ਇਸ਼ਨਾਨ ਕਰਦੇ ਸਮੇਂ ਵਾਹਿਗੁਰੂ ਵਾਹਿਗੁਰੂ ਜਾਂ ਫਿਰ ਮੂਲ ਮੰਤਰ ਦਾ ਜਾਪ ਕਰੀ ਜਾਈਏ, ਉਹ ਇਸ਼ਨਾਨ ਹੀ ਤੁਹਾਨੂੰ ਤਾਰ ਦੇਵੇਗਾ। ਮਨੁੱਖ ਦੀ ਸ਼ਰਧਾ ਭਾਵਨਾ ਜਿਹੜੀ ਹੈ ਉਹ ਸੱਚੀ ਹੋਣੀ ਚਾਹੀਦੀ ਹੈ। ਜਿਹੜੇ ਮਨੁੱਖ ਸ਼ਰਧਾ ਭਾਵਨਾ ਨਹੀਂ ਰੱਖਦੇ ਤਾਂ ਫਿਰ ਉਹ ਖਾਲੀ ਰਹਿ ਜਾਂਦੇ ਹਨ। ਜਿਸ ਦੇ ਕੋਲ ਵਿਸ਼ਵਾਸ ਦੀ ਦਾਤ ਹੈ ਉਹ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ। ਕਹਿੰਦੇ ਕਿ ਦਿੱਲੀ ਦੇ ਕੋਲ ਨਾਲ ਹੀ ਕਹਿ ਲਓ ਕਿ ਇੱਕ ਕਲੋਨੀ ਸੀ ਕਿ ਇੱਦਾਂ ਹੀ ਲੋਕ ਉੱਥੇ ਰਿਹਾ ਕਰਦੇ ਸੀ। ਕਹਿੰਦੇ ਉੱਥੇ ਇੱਕ ਗੁਰਸਿੱਖ ਪਰਿਵਾਰ ਸੀ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦਾ ਇੱਕੋ ਇੱਕ ਪੁੱਤ ਸੀ। ਕਹਿੰਦੇ ਕਿ ਇੱਕ ਦਿਨ ਬੱਚਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਕਹਿੰਦੇ ਘਰ ਦੇ ਡਾਕਟਰ ਦੇ ਕੋਲ ਗਏ ਤੇ ਉਹਨਾਂ ਨੇ ਕਿਹਾ ਕਿ ਇਸ ਨੂੰ ਗਲੇ ਦੇ ਵਿੱਚ ਜਿਹੜਾ ਰੋਗ ਲੱਗ ਗਿਆ ਹੈ ਉਹ ਨਾਮੁਰਾਦ ਬਿਮਾਰੀ ਲੱਗ ਗਈ ਹੈ। ਤੁਸੀਂ ਐਵੇਂ ਕਰੋ, ਜਾਂ ਤਾਂ ਤੁਸੀਂ ਆਪਰੇਸ਼ਨ ਕਰਵਾ ਲਓ, ਨਹੀਂ ਤਾਂ ਫਿਰ ਇਹਦਾ ਹੁਣ ਕੁਝ ਨਹੀਂ ਹੋ ਸਕਦਾ। ਘਰਦਿਆਂ ਨੇ ਕਿਹਾ ਕਿ ਠੀਕ ਹੈ। ਜਦੋਂ ਪੈਸਾ ਟੱਕਾ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਇੰਨੇ ਪੈਸੇ ਟੱਕੇ ਦਾ ਇੰਤਜ਼ਾਮ ਕਰਨ ਦੇ ਲਈ ਤਾਂ ਬੜਾ ਸਮਾਂ ਲੱਗ ਜਾਵੇਗਾ। ਡਾਕਟਰ ਨੇ ਕਿਹਾ ਕਿ ਸਮਾਂ ਬਹੁਤ ਘੱਟ ਹੈ। ਉਹ ਵਿਚਾਰੇ ਹੁਣ ਨੇੜੇ ਤੇੜੇ ਗੁਰੂ ਘਰ ਜਾਣ ਲੱਗੇ, ਕਿਉਂਕਿ ਉਹਨਾਂ ਦੇ ਕੋਲ ਗੁਰੂ ਘਰ ਜਾਣ ਤੋਂ ਸਿਵਾਏ ਹੋਰ ਕੁਝ ਨਹੀਂ ਸੀ। ਉਹਨਾਂ ਕੋਲ ਪੈਸੇ ਲਈ, ਇਲਾਜ ਦੇ ਲਈ ਪੈਸੇ ਵੀ ਨਹੀਂ ਸਨ। ਹੁਣ ਉਹ ਉੱਥੇ ਰੋਜ਼ਾਨਾ ਹੀ ਜਾਣ ਲੱਗ ਪਏ ਤੇ ਜਦੋਂ ਰੋਜ਼ ਉੱਥੇ ਜਾਇਆ ਕਰਦੇ, ਉੱਥੇ ਜਦੋਂ ਪਰੇਸ਼ਾਨ ਹੁੰਦੇ ਤਾਂ ਉੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਸਨ ਉਹਨਾਂ ਰੋਜ਼ ਹੀ ਉਹਨਾਂ ਨੂੰ ਮੱਥਾ ਟੇਕਣ ਆਉਂਦਿਆਂ ਨੂੰ ਵੇਖਿਆ ਕਰਨਾ ਕਿ ਬੜੇ ਹੀ ਪਰੇਸ਼ਾਨ ਹਨ, ਕੀ ਹੋਇਆ ਇਹਨਾਂ ਨੂੰ। ਤਾਂ ਜਦੋਂ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਪਰੇਸ਼ਾਨੀ ਦਾ ਕਾਰਨ ਕੀ ਹੈ, ਉਹਨਾਂ ਨੇ ਇਹੀ ਸੋਚਿਆ ਕਰਨਾ, ਕਹਿੰਦੇ ਕਿ ਇਹਨਾਂ ਨੂੰ ਉਹਨਾਂ ਨੇ ਪੁੱਛ ਹੀ ਲਿਆ।
ਉਹਨਾਂ ਨੇ ਸਾਰੀ ਗੱਲਬਾਤ ਦੱਸੀ। ਇੱਕੋ ਇੱਕ ਸਾਡੇ ਕੋਲ ਬੱਚਾ ਹੈ, ਡਾਕਟਰ ਨੇ ਇਸ ਨੂੰ ਨਾ ਇਲਾਜ ਬਿਮਾਰੀ ਵਾਲਾ ਰੋਗ ਦੱਸ ਦਿੱਤਾ ਹੈ। ਉਹ ਦੱਸਿਆ ਹੈ ਤੇ ਉਹਦੇ ਲਈ ਆਪਰੇਸ਼ਨ ਦੀ ਲੋੜ ਹੈ ਤੇ ਪੈਸਿਆਂ ਦੀ ਵੀ ਲੋੜ ਹੈ। ਕਹਿੰਦੇ ਕਿ ਹੁਣ ਕੀ ਕਰੀਏ, ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਹਨ, ਤਾਂ ਇਸ ਕਰਕੇ ਪਾਤਸ਼ਾਹ ਜੀ ਦੇ ਕੋਲ ਆਈਦਾ ਹੈ ਕਿ ਪਰਮਾਤਮਾ ਹੀ ਕੋਈ ਹੀਲਾ ਵਸੀਲਾ ਕਰ ਦੇਣ। ਗ੍ਰੰਥੀ ਸਿੰਘ ਜੀ ਨੇ ਕਿਹਾ ਕਿ ਤੁਸੀਂ ਐਵੇਂ ਕਰਿਆ, ਜਦੋਂ ਤੁਹਾਡੇ ਮਹੀਨੇ 'ਚ ਸਮਾਂ ਲੰਘਿਆ, ਜਦੋਂ ਤੁਹਾਡੇ ਮਹੀਨੇ 'ਚ ਸਮਾਂ ਲੱਗਿਆ, ਮੱਸਿਆ ਸੰਗਰਾਂਦ ਭਾਵੇਂ ਪੁੰਨਿਆ ਦਾ ਦਿਹਾੜਾ ਹੀ ਹੋਵੇ, ਜਦੋਂ ਤੁਹਾਨੂੰ ਤੁਸੀਂ ਆਪਣੇ ਕੰਮਾਂ ਤੋਂ ਫੁਰਸਤ ਕੱਢ ਸਕੋ, ਉਦੋਂ ਹੀ ਤੁਸੀਂ ਹਰਿਮੰਦਰ ਸਾਹਿਬ ਜ਼ਰੂਰ ਜਾਇਆ ਕਰੋ। ਇਸ਼ਨਾਨ ਕਰਕੇ ਵਾਹਿਗੁਰੂ ਜੀ ਦੇ ਅੱਗੇ ਮੱਥਾ ਟੇਕ ਕੇ ਅਰਦਾਸ ਜ਼ਰੂਰ ਕਰੋ। ਕਹਿੰਦੇ ਕਿ ਉੱਥੇ ਬਾਬਾ ਦੀਪ ਸਿੰਘ ਜੀ ਦਾ ਗੁਰੂ ਘਰ ਵੀ ਹੈ, ਉੱਥੇ ਵੀ ਜਾ ਕੇ ਤੁਸੀਂ ਅਰਦਾਸ ਕਰਕੇ ਆਇਆ ਕਰੋ। ਬਾਬਾ ਜੀ ਦੇ ਜਲ 'ਚ ਹਰ ਸਮੇਂ ਬਾਣੀ ਦਾ ਪਸਾਰਾ ਹੁੰਦਾ ਹੈ, ਉਹ ਜਲ ਨੂੰ ਵੀ ਪੀਆ ਕਰੋ ਤੇ ਇਸ਼ਨਾਨ ਕਰਿਆ ਕਰੋ, ਇਹ ਤੁਹਾਡੇ ਸਾਰੇ ਹੀ ਦੁੱਖ ਦੂਰ ਕਰ ਦੇਵੇਗਾ। ਕਹਿੰਦੇ ਕਿ ਜਦੋਂ ਉਹਨਾਂ ਨੇ ਇੱਦਾਂ ਹੀ ਕਰਨਾ ਸ਼ੁਰੂ ਕੀਤਾ ਤਾਂ ਉਸੇ ਹੀ ਮਹੀਨੇ ਦੇ ਵਿੱਚ ਜਦੋਂ ਵੀ ਉਹਨਾਂ ਦਾ ਸਮਾਂ ਲੱਗਿਆ ਕਰਨਾ, ਉਹਨਾਂ ਨੇ ਜ਼ਰੂਰ ਜਾਇਆ ਕਰਨਾ। ਉਹਨਾਂ ਨੇ ਹਰਿਮੰਦਰ ਸਾਹਿਬ ਪਹਿਲਾਂ ਮੱਥਾ ਟੇਕਿਆ ਕਰਨਾ, ਫਿਰ ਸ਼ਹੀਦਾਂ ਸਾਹਿਬ ਗੁਰੂ ਫਿਰ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਘਰ ਮੱਥਾ ਟੇਕਿਆ ਕਰਨਾ। ਕਹਿੰਦੇ ਕਿ ਵੇਖਦੇ ਹੀ ਵੇਖਦੇ ਕੁਝ ਕੁ ਛੇ ਮਹੀਨੇ ਦਾ ਸਮਾਂ ਬੀਤ ਗਿਆ, ਸਮਾਂ ਲੰਘਦਾ ਗਿਆ ਤੇ ਉਹਨਾਂ ਕਿਹਾ ਕਿ ਚੱਲ ਹੁਣ ਪੈਸੇ ਇਕੱਠੇ ਹੋ ਗਏ ਹਨ, ਹੁਣ ਵੇਖਦੇ ਹਾਂ ਡਾਕਟਰ ਦੇ ਕੋਲ ਜਾਂਦੇ ਹਾਂ। ਉਹਨਾਂ ਨੇ ਕਿਹਾ ਕਿ ਤੁਹਾਡੀਆਂ ਦੁਬਾਰਾ ਰਿਪੋਰਟਾਂ ਹੋਣਗੀਆਂ। ਉਹਨਾਂ ਕਿਹਾ ਜੀ ਕੋਲ ਕੋਈ ਗੱਲ ਨਹੀਂ, ਕਰਵਾ ਲਓ। ਜਦੋਂ ਰਿਪੋਰਟਾਂ ਕਰਵਾਈਆਂ ਗਈਆਂ ਤਾਂ ਵੇਖਿਆ ਜਿੱਥੇ ਪਹਿਲਾਂ ਉਹ ਰੋਗ ਨੱਬੇ ਪ੍ਰਤੀਸ਼ਤ ਸੀ, ਹੁਣ ਉਹ ਰੋਗ ਦਾ ਨਾਮੋ ਨਿਸ਼ਾਨ ਵੀ ਨਹੀਂ ਸੀ। ਉਹਨਾਂ ਪੁੱਛਿਆ ਕਿ ਸਾਰਾ ਕੁਝ ਕਿਵੇਂ ਵਾਪਰਿਆ? ਉਹਨਾਂ ਕਿਹਾ ਜੀ ਅਸੀਂ ਤਾਂ ਗੁਰੂ ਜੀ ਦੇ ਦਰ ਜਾਂਦੇ ਸੀ, ਸਾਨੂੰ ਤਾਂ ਹਰ ਕੋਈ ਹੀਲਾ ਵਸੀਲਾ ਸਾਨੂੰ ਤਾਂ ਹੋਰ ਕੋਈ ਹੀਲਾ ਵਸੀਲਾ ਹੀ ਨਹੀਂ ਦਿਖਦਾ ਸੀ। ਅਸੀਂ ਤਾਂ ਆਪਣੇ ਪੁੱਤਰ ਨੂੰ ਲੈ ਕੇ ਨਾਲ ਵਾਲੇ ਹੀ ਗੁਰੂ ਘਰ ਜਾਂਦੇ ਸੀ। ਉੱਥੇ ਸਾਨੂੰ ਗੁਰੂ ਜੀ ਨੇ ਇੱਕ ਫਰਿਸ਼ਤਾ ਕਹਿ ਲਓ ਭੇਜਿਆ ਤਾਂ ਉਹਨਾਂ ਨੇ ਗ੍ਰੰਥ ਉਹਨਾਂ ਨੇ ਗ੍ਰੰਥੀ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਤੁਸੀਂ ਆਪਣੇ ਬੱਚੇ ਨੂੰ ਸ਼੍ਰੀ ਹਰਿਮੰਦਰ ਸਾਹਿਬ ਲੈ ਸ਼੍ਰੀ ਹਰਿਮੰਦਰ ਸਾਹਿਬ ਲੈ ਕੇ ਜਾਓ ਤੇ ਉੱਥੇ ਹੀ ਨਾਲ ਹੀ ਸ਼ਹੀਦਾਂ ਸਾਹਿਬ ਆਪਣੇ ਬੱਚੇ ਦਾ ਇਸ਼ਨਾਨ ਕਰਵਾਓ। ਤੁਸੀਂ ਡਰੋ ਨਾ, ਜੇਕਰ ਤੁਹਾਡੇ ਕੋਲ ਪੈਸੇ ਨਹੀਂ ਤਾਂ ਉਸ ਗੁਰੂ ਪਾਤਸ਼ਾਹ ਅੱਗੇ ਹੱਥ ਜੋੜ ਕੇ ਬੇਨਤੀ ਕਰੋ ਤੇ ਆਪਣੇ ਬੱਚੇ ਦਾ ਇਸ਼ਨਾਨ ਕਰਵਾਉਂਦੇ ਰਹੋ। ਤੇ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਬੱਚੇ ਦਾ ਜੇਕਰ ਅਸੀਂ ਲੇਟ ਕਰ ਦਿੱਤਾ ਇਲਾਜ ਤਾਂ ਸਾਡਾ ਬੱਚਾ ਭਾਵੇਂ ਨਾ ਹੀ ਬਚੇ, ਉਹ ਕਹਿੰਦੇ ਤੁਸੀਂ ਗੁਰੂ ਦੇ ਉੱਤੇ ਵਿਸ਼ਵਾਸ ਕਰਕੇ ਹਰਿਮੰਦਰ ਸਾਹਿਬ ਆਪਣਾ ਬੱਚਾ ਇੱਕ ਵਾਰ ਮਹੀਨੇ ਦੇ ਵਿੱਚ ਜਾਂ ਦੋ ਵਾਰ ਆਪਣਾ ਬੱਚਾ ਜ਼ਰੂਰ ਉੱਥੇ ਮੱਥਾ ਟਿਕਾਓ। ਤਾਂ ਕਹਿੰਦੇ ਅਸੀਂ ਛੇ ਮਹੀਨੇ ਉੱਥੇ ਪੂਰੇ ਵਿਸ਼ਵਾਸ ਦੇ ਨਾਲ ਆਪਣੇ ਬੱਚੇ ਦਾ ਮੱਥਾ ਟਿਕਾਉਂਦੇ, ਇਸ਼ਨਾਨ ਕਰਵਾਉਂਦੇ ਤੇ ਸ਼ਹੀਦਾਂ ਸ਼ਾ ਤੇ ਸ਼ਹੀਦਾਂ ਸਾਹਿਬ ਜਾਂਦੇ, ਹਰਿਮੰਦਰ ਸਾਹਿਬ ਜਾਂਦੇ ਤੇ ਗੁਰੂ ਅੱਗੇ ਅਰਦਾਸ ਬੇਨਤੀ ਕਰਦੇ।
ਕਿ ਸਾਡੇ ਕੋਲ ਆਪਣੇ ਪੁੱਤਰ ਦੇ ਇਲਾਜ ਦੇ ਲਈ ਪੈਸੇ ਜੁੜ ਜਾਣ। ਜਦੋਂ ਸਾਡੇ ਕੋਲ ਪੁੱਤਰ ਦੇ ਇਲਾਜ ਦੇ ਲਈ ਪੈਸੇ ਜੁੜੇ ਤਾਂ ਅਸੀਂ ਤੁਹਾਡੇ ਕੋਲ ਆ ਗਏ ਤੇ ਉੱਥੇ ਹੀ ਸਾਰਾ ਕੁਝ ਇਹ ਵਾਪਰਿਆ। ਉਹਨਾਂ ਨੇ ਕਿਹਾ ਜੀ ਤੁਹਾਡਾ ਪੁੱਤਰ ਹੁਣ ਨੌ ਬਰ ਨੌ ਹੋ ਗਿਆ ਹੈ। ਉਹਨਾਂ ਅਗਲੇ ਦਿਨ ਹੀ ਟ੍ਰੇਨ ਫੜੀ ਤੇ ਉਸ ਤੋਂ ਬਾਅਦ ਉਹ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰਬਾਣੀ ਦੀ ਤਾਕਤ ਕੀ ਹੈ, ਗੁਰਬਾਣੀ ਦੇ ਵਿੱਚ ਸਭ ਕੁਝ ਹੈ। ਗੁਰਬਾਣੀ ਜਦੋਂ ਜਲ ਵਿੱਚ ਸਮਾਉਂਦੀ ਹੈ, ਉਹ ਮਨੁੱਖ ਜਦੋਂ ਉੱਥੇ ਇਸ਼ਨਾਨ ਕਰਦਾ ਹੈ ਤਾਂ ਉਸ ਨੂੰ ਗ੍ਰਹਿਣ ਕਰਦਾ ਹੈ ਤਾਂ ਉਹਦੇ ਨਾਲ ਕਿਵੇਂ ਇਹ ਸਾਰੀ ਜ਼ਿੰਦਗੀ ਬਦਲ ਜਾਂਦੀ ਹੈ। ਇਸ ਲਈ ਆਪਣੇ ਸਿਆਣੇ ਵੱਡੇ ਵਡੇਰੇ ਕਿਹਾ ਕਰਦੇ ਸੀ ਕਿ ਜਦੋਂ ਵੀ ਜਾਓ ਉੱਥੇ ਬੈਠੋ ਤੇ ਇਸ਼ਨਾਨ ਕਰਕੇ ਜ਼ਰੂਰ ਆਓ ਤੇ ਗੁਰਬਾਣੀ ਵੀ ਬੈਠ ਕੇ ਸੁਣਿਆ ਕਰੋ। ਉੱਥੇ ਕੋਈ ਵੀ ਇੱਕ ਪੰਕਤੀ ਕੁਝ ਵੀ ਜੋ ਵੀ ਤੁਹਾਡਾ ਮਨ ਕਰੇ ਸਿੱਖ ਕੇ ਆਇਆ ਕਰੋ। ਉਹ ਆਪਣੇ ਘਰ ਆ ਕੇ ਉਸ ਪੰਕਤੀ ਦਾ ਜਾਪ ਵੀ ਜ਼ਰੂਰ ਕਰੋ। ਫਿਰ ਜ਼ਿੰਦਗੀ ਹੌਲੀ ਹੌਲੀ ਆਪੇ ਹੀ ਪਟਰੀ ਤੇ ਆ ਜਾਵੇਗੀ। ਤੇ ਸਾਧ ਸੰਗਤ ਜੀ, ਜਦੋਂ ਵੀ ਕੋਈ ਦੁੱਖ ਤਕਲੀਫ ਆਵੇ ਤਾਂ ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰੋ ਅਤੇ ਗੁਰੂ ਘਰੇ ਜ਼ਰੂਰ ਜਾਓ, ਹਰਿਮੰਦਰ ਸਾਹਿਬ ਇਸ਼ਨਾਨ ਕਰਕੇ ਜ਼ਰੂਰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।